ਇਹ ਖਬਰ
ਉਹ ਦੋ ਦੋ ਗੇੜੇ Faridkot ਦੇ ਲਾਉਂਦੀ ਸੀ, ਸਾਡੀ ਆਗਿਆ ਤੋਂ ਬਾਹਰ ਸੀ। ਸਾਨੂੰ ਘਰੇ ਆਈਆਂ ਨੂੰ, ਅਸੀਂ ਪੰਜ ਭੂਆ ਸੀ, ਸਾਨੂੰ ਆਉਣ 'ਤੇ ਨਫ਼ਰਤ ਕਰਦੀ ਸੀ। ਜੇ ਅਸੀਂ ਆ ਜਾਂਦੀਆਂ ਸੀ, ਸਾਨੂੰ ਕਦੇ ਉਹਨੇ ਪਾਣੀ ਦੀ ਘੁੱਟ ਤੱਕ ਨਹੀਂ ਫੜਾਈ ਸੀ ਜੀ। ਮੇਰਾ ਵੀਰ ਐਡਾ ਲਾਇਕ ਆ ਜੀ, ਮੇਰਾ ਭਤੀਜਾ ਐਡਾ ਲਾਇਕ ਸੀ, ਸਾਡੇ ਪਰਿਵਾਰ ਦੀ ਪੱਟੀ ਮੇਸ ਕਰਤੀ ਜੀ।
ਅਸੀਂ ਅੱਠ ਤਰੀਕ ਨੂੰ ਆ ਜਾਣਾ ਸੀਗਾ, ਬੇਟਾ ਬੜਾ ਖੁਸ਼ ਹੋਇਆ ਅਤੇ ਸਾਡੇ ਅਸੀਂ ਸਾਨੂੰ ਵੀ ਕਾਹਲੀ ਸੀ ਆਪਦੇ, ਪਰ ਇਹਨੇ ਮੌਕੇ ਦਾ ਫਾਇਦਾ ਚੱਕਿਆ ਵੀ ਅੱਠ ਤਰੀਕ ਨੂੰ ਆ ਜਾਣਗੇ, ਉਦੋਂ ਪਹਿਲਾਂ ਪਹਿਲਾਂ ਇਹ ਕੰਮ ਕਰ ਦਈਏ।
ਜੀ। ਹੂੰ।
ਮੇਰੇ ਪੁੱਤ ਨੂੰ ਇਹੋ ਜਿਹੀ ਮਾਰ ਕੇ ਕੰਜਰੀ ਖੂਹ 'ਚ ਕਿੱਥੇ ਜਾਊਗੀ ਹੁਣ? ਉਹਨੂੰ ਧੱਕਾ ਦਿੱਤਾ ਜਾਵੇ ਤੇ ਗੋਲੀ ਦੀ ਸਜ਼ਾ ਹੋਵੇ ਉਹਨੂੰ, ਉਹਨੂੰ ਫਾਂਸੀ ਦਿੱਤੀ ਜਾਵੇ। ਜਿਵੇਂ ਸਾਡਾ ਹੀਰਾ ਪੁੱਤ ਮਾਰਿਆ ਨਾ, ਉਵੇਂ ਉਹਨੂੰ ਵੀ ਮੌਤ ਹੋਣੀ ਚਾਹੀਦੀ ਹੈ। ਅਸੀਂ ਤਾਂ ਇਹੀ ਇਨਸਾਫ ਮੰਗਦੇ ਹਾਂ ਜੀ।
ਮੈਨੂੰ ਸੁੱਝ ਨਹੀਂ ਰਿਹਾ, ਮੈਨੂੰ ਮੈਨੂੰ ਆਪਦੇ ਪੁੱਤ ਦਾ ਦੁੱਖ ਆ, ਮੇਰਾ ਹੀਰਾ ਪੁੱਤ ਦੁਨੀਆ ਤੋਂ ਚਲਾ ਗਿਆ ਜੀ। ਮੈਂ ਉਹਨੂੰ ਹਮੇਸ਼ਾ ਪੁੱਤ ਪੁੱਤ ਆਖਿਆ, ਪੁੱਤ ਕਹਿ ਕੇ ਬੁਲਾਉਂਦਾ ਰਿਹਾ, ਪਰ ਉਹਨੇ ਮੇਰਾ ਹੀਰੇ ਪੁੱਤ ਨੂੰ ਡੈਣ ਨੇ, ਉਹ ਡੈਣ ਬਣ ਗਈ।
ਸਾਡਾ ਦੋਹਤਾ ਹੋਇਆ ਸੀ, ਅਸੀਂ ਦੋਹਤੇ ਖਾਤਰ ਗਏ ਸੀ ਉੱਥੇ ਤਿੰਨ ਚਾਰ ਮਹੀਨੇ ਲੈਣ। ਸਾਨੂੰ ਕਹਿੰਦੀ, ਸਾਨੂੰ ਉਹਨਾਂ ਨੇ ਆਪ ਹੀ ਭੇਜਿਆ, ਕਹਿੰਦੀ ਮਾਂ ਤੁਸੀਂ ਜਾ ਵੜੋ, ਦੋਹਤਾ ਹੋਇਆ ਆਪਣੇ। ਸਾਨੂੰ ਵੀ ਸਾਡੇ ਮਗਰੋਂ ਸਾਡੇ ਪੁੱਤ ਨੂੰ ਖਾ ਜੂਗੀ ਉਹ।
ਸੁੱਚਾ ਸੁੱਚਾ ਪਰਿਵਾਰ ਆ ਜੀ।
ਥੋੜ੍ਹਾ ਜਿਹਾ ਸਾਨੂੰ ਹੋਰ ਚਾਹੀਦਾ ਵੀ ਪੂਰਾ ਪਕੜ ਮਜ਼ਬੂਤ ਕਰਨ ਉਹਨਾਂ ਦੋਸ਼ੀਆਂ ਨੂੰ ਫੜ ਕੇ ਅਤੇ ਛੇਤੀ ਬਸ ਅਸੀਂ ਫਿਰ ਉਹ ਤੋਂ ਬਾਅਦ ਉਹਦੀ ਕਾਰਵਾਈ ਜਿਹੜੀ ਉਹ ਤੋਂ ਬਾਅਦ ਸੰਸਕਾਰ ਕਰ ਦਈਏ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਸੁੱਖਣ ਵਾਲਾ ਪਿੰਡ Faridkot ਜ਼ਿਲ੍ਹੇ ਦਾ ਇੱਕ ਪਿੰਡ ਆ, ਜਿੱਥੇ ਗੁਰਵਿੰਦਰ ਸਿੰਘ ਨਾਂ ਦੇ ਲੜਕੇ ਦਾ ਉਸ ਦੀ ਪਤਨੀ ਵੱਲੋਂ ਤੇ ਉਸ ਦੇ ਆਸ਼ਿਕ ਵੱਲੋਂ ਰਲ ਕੇ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਤੋਂ ਬਾਅਦ ਪੰਜ ਦਿਨ ਬੀਤ ਜਾਣ ਤੇ ਵੀ ਉਸ ਦਾ ਸੰਸਕਾਰ ਨਹੀਂ ਕੀਤਾ ਜਾ ਸਕਿਆ। ਕਾਰਨ ਆ ਕਿ ਪੀੜਤ ਪਰਿਵਾਰ ਨੂੰ ਇਨਸਾਫ ਦੀ ਝਾਕ ਆ ਜਿਹੜੀ ਉਹ ਪੁਲਿਸ ਤੋਂ ਖਤਮ ਹੁੰਦੀ ਜਾ ਰਹੀ ਆ। ਪੁਲਿਸ ਇਸ ਮਾਮਲੇ ਦੇ ਵਿੱਚ ਕੁਝ ਵੀ ਸਾਹਮਣੇ ਨਹੀਂ ਲਿਆ ਰਹੀ, ਜੋ ਕੁਝ ਪੀੜਤ ਪਰਿਵਾਰ ਨੂੰ ਲੱਗ ਰਿਹਾ ਕਿ ਇਸ ਕਤਲ ਕੇਸ ਵਿੱਚ ਆਹ ਕੁਝ ਹੋਇਆ। ਨਾ ਤਾਂ ਪੁਲਿਸ ਉਹਨਾਂ ਨੂੰ ਭਰੋਸੇ ਵਿੱਚ ਲੈ ਕੇ ਕੋਈ ਜਾਣਕਾਰੀ ਦੇ ਰਹੀ ਹੈ ਤੇ ਨਾ ਹੀ ਕੋਈ ਕਾਰਵਾਈ ਕਰਦੀ ਦਿਖਾਈ ਦਿੰਦੀ ਹੈ, ਜਿਸ ਕਰਕੇ ਪਰਿਵਾਰ ਲਗਾਤਾਰ ਦੁਖੀ ਹੋ ਰਿਹਾ ਤੇ ਅੱਜ ਪੰਜ ਦਿਨ ਬੀਤ ਜਾਣ ਤੇ ਵੀ ਉਹ ਮ੍ਰਿਤਕ ਗੁਰਵਿੰਦਰ ਸਿੰਘ ਦਾ ਅੰਤਮ ਸੰਸਕਾਰ ਨਾ ਕਰਨ ਤੇ ਅੜਿਆ ਹੋਇਆ ਹੈ। ਆਓ ਸੁਣਦੇ ਹਾਂ ਗੁਰਵਿੰਦਰ ਸਿੰਘ ਦਾ ਅੰਤਮ ਸੰਸਕਾਰ ਨਾ ਕਰਨ ਨੂੰ ਲੈ ਕੇ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਭੂਮਿਕਾ ਨੂੰ ਲੈ ਕੇ ਕੀ ਕਹਿੰਦੇ ਨੇ ਪੀੜਤ ਪਰਿਵਾਰ ਦੇ ਮੈਂਬਰ।
ਮੈਨੂੰ ਸੁੱਝ ਨਹੀਂ ਰਿਹਾ, ਮੈਨੂੰ ਮੈਨੂੰ ਆਪਦੇ ਪੁੱਤ ਦਾ ਦੁੱਖ ਆ, ਮੇਰਾ ਹੀਰਾ ਪੁੱਤ ਦੁਨੀਆ ਤੋਂ ਚਲਾ ਗਿਆ ਜੀ। ਮੈਂ ਉਹਨੂੰ ਹਮੇਸ਼ਾ ਪੁੱਤ ਪੁੱਤ ਆਖਿਆ, ਪੁੱਤ ਕਹਿ ਕੇ ਬੁਲਾਉਂਦਾ ਰਿਹਾ, ਪਰ ਉਹਨੇ ਮੇਰਾ ਹੀਰੇ ਪੁੱਤ ਨੂੰ ਡੈਣ ਨੇ, ਉਹ ਡੈਣ ਬਣ ਗਈ। ਮੈਂ ਪੁੱਤ ਕਿਹਾ, ਉਹ ਡੈਣ ਬਣ ਗਈ। ਉਹਨੇ ਡੈਣ ਨੇ ਮੇਰਾ ਪੁੱਤ ਜਿਹੜਾ ਹੀਰੇ ਵਰਗਾ ਪੁੱਤ ਮੇਰਾ ਉਹਨੇ ਮਾਰਤਾ ਜੀ।
ਕ ਕਦੀ ਉਹਦੇ ਬਿਹੇਵੀਅਰ ਤੋਂ ਜਾਂ ਕਦੇ ਉਹਦੇ ਮਤਲਬ ਗੱਲਬਾਤ ਦੇ ਤੌਰ ਤਰੀਕੇ ਤੋਂ ਪਤਾ ਨਹੀਂ ਲੱਗਿਆ ਕਿ ਤੁਹਾਡੇ ਨਾਲ ਇਸ ਤਰ੍ਹਾਂ ਦਾ ਵੀ ਕੰਮ ਕਰ ਸਕਦੀ ਹੈ ਜਾਂ ਇੰਨਾ ਧੋਖਾ ਦੇ ਸਕਦੀ ਹੈ?
ਨਹੀਂ, ਉਹ ਕੇਰਾਂ ਦਾ ਮੂੰਹ ਤੋਂ ਤਾਂ ਉੱਤੋਂ ਤਾਂ ਉਹ ਖੁਸ਼ ਰਹਿੰਦੀ, ਠੀਕ ਰਹਿੰਦੀ ਸੀਗੀ।
ਹੂੰ।
ਹੁਣ ਅੰਦਰ ਦੀ ਅਸੀਂ ਉਹਦੀ ਗੱਲ ਕੀ ਜਾਣ ਸਕਦੇ ਹਾਂ।
ਹੂੰ।
ਵੀ ਉਹਦੀ ਉਹਦੀ ਕੀ ਅੰਦਰ ਕੀ ਚੱਲ ਰਿਹਾ ਸੀਗਾ ਉਹਦੇ ਅੰਦਰ।
ਅ, ਸਰ, ਜਦੋਂ ਡਿਪੋਰਟ ਹੋ ਕੇ ਆਈ ਸੀਗੀ, ਕਿਉਂਕਿ ਸ਼ਾਦੀ ਤੋਂ ਕੁਝ ਦੇਰ ਬਾਅਦ ਹੀ ਇਹ ਚਲੀ ਗਈ ਸੀਗੀ?
ਨਹੀਂ, ਡਿਪੋਰਟ ਨਹੀਂ ਹੋਈ, ਡਿਪੋਰਟ ਨਹੀਂ ਹੋਈ।
ਜੀ, ਆਪਣੀ ਮਰਜ਼ੀ ਨਾਲ ਹੀ ਸੀ?
ਹਾਂ, ਉਹਦਾ ਵਰਕ ਪਰਮਿਟ ਸ਼ਾਇਦ ਖਤਮ ਹੋਇਆ ਸੀਗਾ, ਹੋ ਜਾਣਾ ਸੀਗਾ ਥੋੜ੍ਹੇ ਚਿਰ ਤੱਕ ਉਹ।
ਓਕੇ। ਉਸ ਤੋਂ ਬਾਅਦ ਤੁਸੀਂ ਇਹਨੂੰ ਬੁਟੀਕ ਦਾ ਵੀ ਕੰਮ ਕਰਵਾ ਕੇ ਦਿੱਤਾ, ਉਹ ਤੁਸੀਂ ਆਪ?
ਹਾਂ, ਉਹ ਕਹਿਣ ਲੱਗੇ ਮੈਂ ਆ ਜਾਂਦੀ ਹਾਂ। ਮੈਂ ਕਿਹਾ ਪੁੱਤ ਆ ਜਾਓ ਤੁਸੀਂ ਇੱਧਰ ਆ ਜਾਓ, ਬੁਟੀਕ ਦਾ ਕੰਮ।
ਹੂੰ
ਆਂਦੀ ਪਾਪਾ ਜੀ ਬੁਟੀਕ ਦਾ ਕੰਮ ਕਰਨਾ।
ਹੂੰ
ਮੈਂ ਕਿਹਾ ਤੁਸੀਂ ਕਰ ਲਿਆ ਜੋ, ਆ ਜਾਓ ਇੱਧਰ, ਕੋਈ ਗੱਲ ਨਹੀਂ।
ਹੂੰ
ਹੁਣ ਬੇਟਾ ਪ੍ਰਾਈਵੇਟ ਬੈਂਕ ਜੋਬ ਕਰਦਾ ਸੀਗਾ ਅਤੇ ਇਹ ਬੁਟੀਕ ਦਾ ਚਲਾ ਰਹੀ ਸੀ ਉਸ।
ਮਤਲਬ ਖੁਸ਼ ਸੀ ਆਪਦੀ ਲਾਈਫ 'ਚ ਤੁਹਾਡਾ ਬੇਟਾ ਕਿ?
ਹਾਂ, ਖੁਸ਼ ਸੀਗਾ, ਕਹਿ ਦਿੰਦਾ ਸੀ ਅਸੀਂ ਬਾਕੀ ਆਉਣਾ ਸੀਗਾ, ਖੁਸ਼ ਹੋਇਆ। ਅਸੀਂ ਅੱਠ ਤਰੀਕ ਨੂੰ ਆ ਜਾਣਾ ਸੀਗਾ, ਬੇਟਾ ਬੜਾ ਖੁਸ਼ ਹੋਇਆ।
ਜੀ। ਹੂੰ।
ਅਤੇ ਸਾਡੇ ਅਸੀਂ ਸਾਨੂੰ ਵੀ ਕਾਹਲੀ ਸੀ ਆਪਦੇ, ਪਰ ਇਹਨੇ ਮੌਕੇ ਦਾ ਫਾਇਦਾ ਚੱਕਿਆ ਵੀ ਅੱਠ ਤਰੀਕ ਨੂੰ ਆ ਜਾਣਗੇ, ਉਦੋਂ ਪਹਿਲਾਂ ਪਹਿਲਾਂ ਇਹ ਕੰਮ ਕਰ ਦਈਏ।
ਅਸੀਂ ਜੀ ਇੱਕ ਸੱਚਾ ਸੁੱਚਾ ਪਰਿਵਾਰ ਹਾਂ। ਅਸੀਂ ਵੀ ਕੋਈ ਨਸ਼ੇ ਪੱਤੇ ਤੋਂ ਰਹਿਤ ਹਾਂ। ਸਾਡੇ ਘਰੇ ਅੱਜ ਤੱਕ ਸੱਤ ਅੱਠ ਵਿਆਹ ਹੋਏ, ਨਸ਼ਾ ਨਹੀਂ ਆਇਆ ਸੀ ਜੀ। ਮੇਰਾ ਵੀਰ ਨੇ ਉਸ ਵਹੁਟੀ ਨੂੰ ਨਾ, ਚੜੇਲ ਨੂੰ ਆਪਦੇ, ਕਹਿੰਦੀ ਸੀ ਪਾਪਾ ਜੀ ਮੈਨੂੰ ਧੀ ਨਾ ਸਮਝੋ, ਮੈਨੂੰ ਪੁੱਤ ਸਮਝੋ। ਇਹਨੇ ਦੂਜਾ ਪੁੱਤ ਬਣਾਇਆ ਸੀ। ਮੇਰਾ ਭਤੀਜਾ ਸੀ, ਉਹ ਮੋਟਰਸਾਈਕਲ ਉੱਪਰ ਜਾਂਦਾ ਸੀ ਬੈਂਕ, ਉਹ ਅੱਠ ਲੱਖ ਦੀ ਗੱਡੀ ਮੇਰੇ ਵੀਰੇ ਦੀ ਉਹਨੇ ਪੀਪਾ ਬਣਾਤੀ ਜੀ। ਉਹ ਦੋ ਦੋ ਗੇੜੇ Faridkot ਦੇ ਲਾਉਂਦੀ ਸੀ। ਸਾਡੀ ਆਗਿਆ ਤੋਂ ਬਾਹਰ ਸੀ। ਸਾਨੂੰ ਘਰੇ ਆਈਆਂ ਨੂੰ, ਅਸੀਂ ਪੰਜ ਭੂਆ ਸੀ, ਸਾਨੂੰ ਆਉਣ 'ਤੇ ਨਫ਼ਰਤ ਕਰਦੀ ਸੀ। ਜੇ ਅਸੀਂ ਆ ਜਾਂਦੀਆਂ ਸੀ, ਸਾਨੂੰ ਕਦੇ ਉਹਨੇ ਪਾਣੀ ਦੀ ਘੁੱਟ ਤੱਕ ਨਹੀਂ ਫੜਾਈ ਸੀ ਜੀ। ਮੇਰਾ ਵੀਰ ਐਡਾ ਲਾਇਕ ਆ ਜੀ, ਮੇਰਾ ਭਤੀਜਾ ਐਡਾ ਲਾਇਕ ਸੀ, ਸਾਡੇ ਪਰਿਵਾਰ ਦੀ ਪੱਟੀ ਮੇਸ ਕਰਤੀ ਜੀ।
ਮੇਰੇ ਪੁੱਤ ਨੂੰ ਇਹੋ ਜਿਹੀ ਮਾਰ ਕੇ ਕੰਜਰੀ ਖੂਹ 'ਚ ਕਿੱਥੇ ਜਾਊਗੀ ਹੁਣ? ਉਹਨੂੰ ਧੱਕਾ ਦਿੱਤਾ ਜਾਵੇ ਤੇ ਗੋਲੀ ਦੀ ਸਜ਼ਾ ਹੋਵੇ ਉਹਨੂੰ, ਉਹਨੂੰ ਫਾਂਸੀ ਦਿੱਤੀ ਜਾਵੇ। ਜਿਵੇਂ ਸਾਡਾ ਹੀਰਾ ਪੁੱਤ ਮਾਰਿਆ ਨਾ, ਉਵੇਂ ਉਹਨੂੰ ਵੀ ਮੌਤ ਹੋਣੀ ਚਾਹੀਦੀ ਹੈ। ਅਸੀਂ ਤਾਂ ਇਹੀ ਇਨਸਾਫ ਮੰਗਦੇ ਹਾਂ ਜੀ।
ਮਤਲਬ ਕਿੰਨੇ ਕੁ- ਕਿੰਨੇ ਬੱਚੇ ਸੀ ਪਰਿਵਾਰ ਦੀ ਗੱਲ ਕਰੀਏ, ਇੱਕ ਮੁੰਡਾ ਸੀ ਤੇ ਬਾਕੀ?
ਸਾਡਾ ਇੱਕ ਬੇਟਾ ਸੀਗਾ ਜੀ, ਇੱਕ ਬੇਟੀ ਸੀ। ਬੇਟੀ ਸਾਡੀ ਐਨ ਆਰ ਆਈ ਉੱਥੇ ਕੈਨੇਡਾ 'ਚ ਪੀ ਆਰ ਸਿਟੀਜ਼ਨ ਆ। ਸਾਡਾ ਦੋਹਤਾ ਹੋਇਆ ਸੀ, ਅਸੀਂ ਦੋਹਤੇ ਖਾਤਰ ਗਏ ਸੀ ਉੱਥੇ ਤਿੰਨ ਚਾਰ ਮਹੀਨੇ ਲੈਣ। ਸਾਨੂੰ ਕਹਿੰਦੀ, ਸਾਨੂੰ ਉਹਨਾਂ ਨੇ ਆਪ ਹੀ ਭੇਜਿਆ, ਕਹਿੰਦੀ ਮਾਂ ਤੁਸੀਂ ਜਾ ਵੜੋ, ਦੋਹਤਾ ਹੋਇਆ ਆਪਣੇ। ਸਾਨੂੰ ਵੀ ਸਾਡੇ ਮਗਰੋਂ ਸਾਡੇ ਪੁੱਤ ਨੂੰ ਖਾ ਜੂਗੀ ਉਹ।
ਸਾਡੇ ਸਾਰੇ ਪਰਿਵਾਰ ਦੀ, ਸਾਡੇ ਸਾਰੇ ਪਿੰਡ ਚੋਂ, ਸਾਡੇ ਸਹੁਰੇ ਪਰਿਵਾਰ ਚੋਂ ਪੰਜਾਂ ਭੈਣਾਂ ਦੇ, ਬੇਸ਼ੱਕ ਜਿੱਥੋਂ ਮਰਜ਼ੀ ਪੁੱਛ ਲਓ, ਸਾਡੀ ਸਿਫਤ ਹਰ ਇੱਕ ਥਾਂ ਸਿਫਤ ਆ, ਪਰ ਉਹਨੇ ਜੀ ਸਾਨੂੰ ਮਿੱਟੀ 'ਚ ਮਿਲਾਤਾ ਜੀ। ਸਾਡਾ ਹੀਰਾ ਪੁੱਤ ਮਾਰਤਾ ਜੀ, ਮਾਰਤਾ ਜੀ ਸਾਡਾ ਹੀਰਾ ਪੁੱਤ ਜੀ।
ਇੱਕ ਜੀ ਨਾਲੋਂ ਨਾਲ।
ਸਾਨੂੰ ਕਿਤੇ ਨਹੀਂ ਤੇ ਆਉਣਾ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਦੋ ਦੋ ਗੇੜੇ Faridkot ਦੇ ਲਾਉਂਦੀ ਸੀ।